ਕਰ ਰਹੇ ਨੇ, ਸ਼ਹਿਰ ਦੀਆਂ ਨਜਾਇਜ਼ ਬਿਲਡਿੰਗਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਸਿਹਤ ਮੰਤਰੀ dr balbir singh ਵੱਲੋਂ ਆਪ ਆਗੂ ਨੂੰ ਸ਼ਾਂਤ ਕਰਵਾਇਆ ਗਿਆ। ਦੱਸ ਦਈਏ ਕਿ ਵਿਰੋਧ ਕਰਨ ਵਾਲੇ ਆਗੂ ਆਰਪੀਐਸ ਮਲਹੋਤਰਾ ਪਾਰਟੀ ਦੇ ਬੁਲਾਰੇ ਵੀ ਨੇ। ਆਰਪੀਐਸ ਮਲਹੋਤਰਾ ਉਹਨਾਂ ਵੱਲੋਂ ਨਗਰ ਨਿਗਮ ਦੇ ਅਧਿਕਾਰੀਆਂ ਤੇ ਸ਼ਰੇਆਮ ਇਲਜ਼ਾਮ ਲਾਏ ਗਏ ਸਿਹਤ ਮੰਤਰੀ dr balbir singh ਦੀ ਮੌਜੂਦਗੀ ਦੇ ਵਿੱਚ। ਸਾਡੇ ਸਹਿਯੋਗੀ ਨੇ ਫੋਨ ਲਾਈਨ ਤੇ। ਮਨੋਜ, ਇਹ ਕਹਿਣਾ ਕੀ ਚਾਹ ਰਹੇ ਨੇ ਜੋ ਸਾਰੀ ਗੱਲਬਾਤ ਹੋ ਰਹੀ ਹੈ?
ਬਰਾੜ ਸਾਹਿਬ, ਅਧਿਕਾਰੀ ਨੇਗੇ, ਇਹਨਾਂ ਦੇ ਉੱਪਰ ਦੋਸ਼ ਲਗਾਏ ਨੇ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਆਰਪੀਐਸ ਮਲਹੋਤਰਾ ਨੇ। ਆਰਪੀਐਸ ਮਲਹੋਤਰਾ ਦਾ ਕਹਿਣਾ ਹੈ ਕਿ ਉਹਨਾਂ ਦੀ ਇੱਕ ਦੁਕਾਨ ਬਣੀ ਹੋਈ ਸੀ, ਉਸ ਨੂੰ ਢਾਹ ਦਿੱਤਾ ਗਿਆ, ਇੱਕ ਛੋਟੀ ਜਿਹੀ ਦੁਕਾਨ ਨੂੰ ਢਾਹ ਦਿੱਤਾ ਗਿਆ ਨਿਯਮਾਂ ਦਾ ਹਵਾਲਾ ਦੇ ਕੇ ਕਿ ਇਹ ਗਲਤ ਬਣੀ ਹੋਈ ਹੈ ਰਿਹਾਇਸ਼ੀ ਇਲਾਕੇ ਦੇ ਵਿੱਚ। ਪਰ ਦੂਜੇ ਪਾਸੇ ਉਹਨਾਂ ਨੇ ਤਰਕ ਦਿੱਤਾ, ਲੰਬੇ ਸਮੇਂ ਤੋਂ ਮਹੀਨੇ ਦੋ ਮਹੀਨੇ ਤੋਂ ਇਹ ਗੱਲ ਕਹਿੰਦੇ ਆ ਰਹੇ ਨੇ ਕਿ ਸ਼ਹਿਰ ਦੇ ਵਿੱਚ ਚਾਰ ਚਾਰ ਮੰਜ਼ਿਲਾਂ ਇਮਾਰਤਾਂ ਬਣੀਆਂ ਹੋਈਆਂ ਨੇ, ਬਿਲਕੁਲ ਨਜਾਇਜ਼ ਨੇ। ਨਗਰ ਨਿਗਮ ਉਹਨਾਂ ਨੂੰ ਸੀਲ ਕਰਦਾ ਤੇ ਉਸ ਤੋਂ ਬਾਅਦ ਉਹਨਾਂ ਦੀ ਸੀਲ ਖੋਲ੍ਹ ਦਿੱਤੀ ਜਾਂਦੀ ਹੈ, ਜਾਂ ਇਸ ਤਰੀਕੇ ਨਾਲ ਹੁੰਦਾ ਕਿ ਪਹਿਲਾਂ ਇੱਕ ਵਾਰੀ ਬਿਲਡਿੰਗ ਨੂੰ ਨਜਾਇਜ਼ ਕਰਾਰ ਦੇ ਦਿੱਤਾ ਜਾਂਦਾ, ਨਗਰ ਨਿਗਮ ਕਾਰਵਾਈ ਦੀ ਗੱਲ ਕਰਦਾ ਪਰ ਕਾਰਵਾਈ ਨਹੀਂ ਹੁੰਦੀ। ਅੱਜ ਜਦੋਂ ਆਪ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ 'ਚ ਸਿਹਤ ਮੰਤਰੀ ਬਲਬੀਰ ਸਿੰਘ ਪਹੁੰਚੇ ਤਾਂ ਆਰਪੀਐਸ ਮਲਹੋਤਰਾ ਉੱਥੇ ਪਹੁੰਚੇ, ਨਾਲ ਉਹਨਾਂ ਦੇ ਕੋਈ ਹੋਰ ਆਗੂ ਵੀ ਸੀਗੇ ਪਾਰਟੀ ਦੇ। ਉਹਨਾਂ ਨੇ ਮੰਗ ਕੀਤੀ ਕਿ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਦਰਜਨਾਂ ਇਮਾਰਤਾਂ ਨਜਾਇਜ਼ ਬਣ ਰਹੀਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਤੇ ਮੇਰੀ ਇੱਕ ਦੁਕਾਨ ਜਿਹੜੀ ਬਿਲਕੁਲ ਛੋਟੀ ਜਿਹੀ ਦੁਕਾਨ ਸੀ ਉਸ ਨੂੰ ਢਾਹ ਦਿੱਤਾ ਗਿਆ। ਜਿਸ ਮਗਰੋਂ ਜਿਹੜੇ ਮੰਤਰੀ ਨੇ ਬਲਬੀਰ ਸਿੰਘ, ਉਹਨਾਂ ਨੇ ਇਹਨਾਂ ਨੂੰ ਭਰੋਸਾ ਦਿੱਤਾ ਕਿ ਮੈਂ ਇਸ ਬਾਬਤ ਕਾਰਵਾਈ ਕਰੂੰਗਾ, ਪਰ ਸਿੱਧੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਕਸਮੈਨ ਨੇ ਆਰਪੀਐਸ ਮਲਹੋਤਰਾ, ਉਹਨਾਂ ਦੇ ਵੱਲੋਂ ਇਸ ਤਰ੍ਹਾਂ ਨਗਰ ਨਿਗਮ ਦੇ ਅਧਿਕਾਰੀਆਂ ਦੀ ਜਿਹੜੀ ਕਾਰਜ ਪ੍ਰਣਾਲੀ ਹੈ ਉਹਦੇ ਉੱਪਰ ਇਹ ਸਵਾਲ ਚੁੱਕੇ ਗਏ ਨੇ ਕਿ ਤੁਸੀਂ ਭ੍ਰਿਸ਼ਟਾਚਾਰ ਕਰ ਰਹੇ ਹੋ ਤੇ ਇਸੇ ਭ੍ਰਿਸ਼ਟਾਚਾਰ ਦੇ ਕਰਕੇ ਇੱਕ ਆਮ ਆਦਮੀ ਦੇ ਆਗੂ ਦੀ ਜਿਹੜੀ ਇੱਕ ਦੁਕਾਨ ਹੈ ਉਹਨੂੰ ਢਾਹ ਦਿੱਤਾ ਗਿਆ ਤੇ ਦੂਜੇ ਪਾਸੇ ਚਾਰ ਚਾਰ ਮੰਜ਼ਿਲਾਂ, ਪੰਜ ਪੰਜ ਮੰਜ਼ਿਲਾਂ ਇਮਾਰਤਾਂ ਸ਼ਹਿਰ 'ਚ ਬਣ ਰਹੀਆਂ ਨੇ, ਉਹਨਾਂ ਨੂੰ ਸੀਲ ਕੀਤਾ ਜਾਂਦਾ, ਪਰ ਇੱਕ ਹਫ਼ਤੇ ਬਾਅਦ ਉਹ ਜਿਹੜੀਆਂ ਸੀਲ ਕੀਤੀ ਹੁੰਦੀ ਦੁਕਾਨ ਹੈ ਜਾਂ ਸ਼ੋਅਰੂਮ ਹੈ ਖੁੱਲ੍ਹ ਜਾਂਦਾ ਤੇ ਉਸ ਤੋਂ ਬਾਅਦ ਇਹ ਜਿਹੜੀ ਕਾਰਵਾਈ ਹੈ ਉਹ ਕਿਉਂ ਨਹੀਂ ਹੁੰਦੀ? ਸੋ ਉਸ ਨੂੰ ਲੈ ਕੇ ਅੱਜ ਕਾਫੀ ਇਹ ਹੰਗਾਮਾ ਹੋਇਆ ਪ੍ਰੋਗਰਾਮ ਦੇ ਵਿੱਚ ਤੇ ਖੁਦ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਉਹਨਾਂ ਨੇ ਇਸ ਤੇ ਕਾਰਵਾਈ ਦੀ ਮੰਗ ਕੀਤੀ ਹੈ ਜੀ।
ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਤਾਂ ਨਗਰ ਨਿਗਮ ਦਾ ਇਹ ਮਸਲਾ ਹੈ ਕਿ ਆਰਪੀ ਸਿੰਘ ਮਲਹੋਤਰਾ ਦੀ ਦੁਕਾਨ ਢਾਹ ਦਿੱਤੀ ਗਈ, ਪਰ ਉਹਨਾਂ ਇਲਜ਼ਾਮ ਲਾਏ ਕਿ ਨਗਰ ਨਿਗਮ ਦੇ ਅਧਿਕਾਰੀ ਭ੍ਰਿਸ਼ਟਾਚਾਰ ਕਰਦੇ ਨੇ, ਸ਼ਹਿਰ ਦੇ ਵਿੱਚ ਹੋਰ ਜਿੰਨੀਆਂ ਵੀ ਨਜਾਇਜ਼ ਇਮਾਰਤਾਂ ਨੇ, ਨਜਾਇਜ਼ ਗਤੀਵਿਧੀਆਂ ਨੇ, ਉਸ ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਔਰ ਸਿਹਤ ਮੰਤਰੀ ਦੀ ਮੌਜੂਦਗੀ ਦੇ ਵਿੱਚ ਉਹਨਾਂ ਵੱਲੋਂ ਇਹ ਸਾਰੀ ਗੱਲਾਂ ਕਹੀਆਂ ਗਈਆਂ।